ਅੱਜ ਤਾਂ ਹੋਰ ਵੈਸੇ ਕਮੈਂਟ ਕਰਨ ਵਾਲੇ ਤਾਂ ਅਗਲੇ ਕਹਿ ਦਿੰਦੇ ਆ ਵੀ ਵੀਡੀਓ ਬਣਾਉਣਾ ਐ ਕਰਦਾ ਉਹ ਕਰਦਾ ਆ ਤਾਂ ਯਾਰ ਪਿੰਡ ਦੀ ਫੈਰਨੀ ਤੇ ਆ ਦੇਖ ਲਓ ਲੈ ਆ ਪਿੰਡ ਦੀ ਫੈਰਨੀ ਆ ਬੇੜੇ ਵਾਲਾ ਪਾਸਾ ਇਧਰ ਆ ਟੀਕੇ ਵਾਲਾ ਮੋੜ ਆ ਤੇ ਆ ਦੇ ਇੱਥੇ ਹੀ ਟੀਕਾ ਬੰਦੇ ਤੋਂ ਪਿੰਡ ਤੋਂ ਨਹੀਂ ਲੰਘਿਆ ਆ ਦੇ ਇੱਥੇ ਹੀ ਟੀਕਾ ਲਾ ਲਿਆ ਬੰਦੇ ਨੇ ਲੈ ਆਹ ਲਾਤਾ ਦੇਖ ਲਾ ਲੈ ਆਹ ਮੋਟਰਸਾਈਕਲ ਦਾ ਨੰਬਰ ਅਜੇ ਟਾਈਮ ਕਿੰਨਾ 6 6 ਵਜੇ ਦਾ ਸਵੇਰ ਦਾ 6 ਵਜੇ ਕੇ 10 15 ਮਿੰਟ ਹੋਇਆ ਦੱਸੋ ਓਏ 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 ਆੜੀ ਓਏ ਮੂੰਹ ਦਾ ਜਾਕ ਓਏ ਓਏ ਆੜੀ ਓਏ ਓਏ ਆੜੀ ਨੇ ਦੱਸੋ ਕੀ ਇੱਥੇ ਬੰਦਾ ਦੱਸ ਮੈਂ ਤਾਂ ਇੱਧਰੋਂ ਆਪਣਾ ਟਰੈਕਟਰ ਗੱਲ ਸੀਗਾ ਇਹਨਾਂ ਕੋਲੇ ਪੰਚਾਇਤ ਵਾਲਾ ਕੋਲੇ ਮੈਂ ਤਾਂ ਉਹ ਦੇਖਣ ਆਇਆ ਸੀਗਾ ਤੇ ਪੱਠੇ ਲੈਣ ਜਾਣਾ ਸੀ ਮੈਂ ਕਿਹਾ ਚੱਲ ਟਰੈਕਟਰ ਦੇਖ ਆਵਾਂ ਇੱਧਰ ਕਿਸੇ ਦੇ ਘਰੇ ਨਾ ਖੜਾ ਹੋਵੇ ਤੇ ਇੱਥੇ ਦੇਖ ਲਾ ਲੋਕ ਕੋਲ ਦੀ ਵਿੱਚ ਨੰਗੀ ਜਾਂਦੇ ਇਹਦੇ ਬੁੜੀਆਂ ਗੁਰਦਾਰੇ ਨੂੰ ਜਾਂਦੀਆਂ ਜਾਂ ਕੋਈ ਸੈਰ ਨੂੰ ਜਾਂਦਾ ਉਹ ਨੰਗੀ ਜਾਂਦਾ ਤੇ ਮੈਥੋਂ ਤਾਂ ਲੰਘਿਆ ਨਹੀਂ ਗਿਆ ਕੋੜ ਦੀ ਚਲ ਮੈਂ ਹੁਣ ਉਹਨੂੰ ਪੁਲਿਸ ਨੂੰ ਵੀ ਫੋਨ ਲਾਇਆ ਵਾ ਉਹ ਕਹਿੰਦੇ ਆਉਣੇ ਆ ਸੀ ਤੇ ਆ ਆਹ ਦੇਖ ਲੋ ਸਾਡੇ ਪਿੰਡ ਦੇ ਆ ਹਲਾ ਦਾ ਚੂੜ ਚੱਕ ਦੇ ਇੱਥੋਂ ਹੀ ਮਿਲਦਾ ਆ ਚੂੜ ਚੱਕੋ ਵੀ ਜੇ ਮੰਨ ਲਓ ਵੀ ਇਹ ਬੰਦਾ ਕਿਤੇ ਲਾਂਮੋ ਥੋੜੀ ਲੈ ਕੇ ਆਇਆ ਤੇ ਵੀ ਇਹਨੇ ਇੱਥੇ ਆ ਕੇ ਲਾਉਣਾ ਸੀ ਇਹਨੂੰ ਇੱਥੇ ਲੈ ਕੇ ਤਾਂ ਪਿੰਡ ਵੀ ਨਹੀਂ ਲੰਘਿਆ ਗਿਆ ਵੀਨੇ ਹਨੇਰਾ ਜਾ ਸੀਗਾ ਆਵਾਜ਼ ਆਈ ਘੱਟ ਸੀ ਤੇ ਇੱਥੇ ਇਹਨੇ ਕਿਹਾ ਵੀ ਆ ਫੇਰਨੀ ਦੇ ਖੜਕੇ ਲਾ ਲਈ ਦੱਸੋ